ਪਿੱਛੇ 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 ਭਾ ਪਿੱਛੇ।
ਤੇ ਬਾਬੇ, ਉਹ ਸੋਲਿਡ ਵੇਸਟ ਪਲਾਂਟ ਚਾਲੂ ਹੋਇਆ ਨਹੀਂ ਜੀ ਅੰਮ੍ਰਿਤਸਰ ਵਾਲਾ, ਜਿਹਨੇ
ਖਲੋਇਆ ਹੱਥ ਥੱਲੇ ਕਰ ਯਾਰ।
ਇਹਦੀ ਸਫਾਈ ਸਫਾਈ ਕਰਕੇ ਤੇ ਸਟੋਨ ਪਿਚਿੰਗ ਸਾਈਡ ਤੇ ਕਰਾਈ ਜਾਵੇ। ਇਹ ਉਪਰਾਲਾ ਜੀ ਬਜਟ
ਜੇ ਸਾਥ ਦੇਣਗੇ ਤੇ ਜ਼ਰੂਰ ਇੱਥੇ।
ਹਾਂਜੀ ਹਾਂਜੀ।
ਯੋਗਦਾਨ ਦਿੱਤਾ ਜਾਊਗਾ।
ਦੇਖੋ, ਜਿਹੜਾ ਬਾਬਿਆਂ ਨੇ ਜੀ ਨੇ ਉਪਰਾਲਾ ਚਾਲੂ ਕੀਤਾ ਹੈ, ਇਹ ਬਹੁਤ ਸਲਾਹੁਣਯੋਗ ਆ। ਇਹ ਕੰਮ ਹੋਣਾ ਚਾਹੀਦਾ ਸੀਗਾ। ਚਲੋ, ਇਹਨਾਂ ਸ਼ੁਰੂ ਕੀਤਾ ਹੈ, ਸਰਕਾਰ ਵੀ ਇਹਦੇ 'ਚ ਵੱਧ ਤੋਂ ਵੱਧ ਹਿੱਸਾ ਪਾਊਗੀ ਤਾਂ ਜੋ ਜਿਹੜਾ ਇਹਨਾਂ ਕੰਮ ਸ਼ੁਰੂ ਕੀਤਾ ਇਹ ਚੱਲ ਜਾਣ। ਅੱਜ ਮੀਟਿੰਗ ਸੀਗੀ ਮੇਰੀ ਡੀਸੀ ਆਫਿਸ, ਸਾਡੀ ਡਿਵੈਲਪਮੈਂਟ ਕਮੇਟੀ ਸੀ, ਉਹਦੇ 'ਚ ਮੈਂ ਡੀਸੀ ਸਾਹਿਬ ਨੂੰ ਆਖਿਆ ਵੀ ਘੱਟ ਤੋਂ ਘੱਟ ਆਹ ਗੇਟ ਤੱਕ ਤਾਂ ਸੜਕ ਪੱਕੀ ਬਣਾਈਏ ਤਾਂ ਜੋ ਇੱਥੇ ਤੱਕ ਆਉਣਾ ਲੋਕਾਂ ਦਾ ਸੌਖਾ ਹੋਵੇ।
ਸਰ, ਇੱਕ ਜਿਹੜੀ ਗ੍ਰਾਂਟ ਗਰੂੰਟ Tarn Taran ਆਈ ਹੈਗੀ ਆ, ਕਿੰਨੀ ਕੁ ਗ੍ਰਾਂਟ ਆਈ?
ਹਾਂਜੀ,
ਔਰ ਪਿਛਲੇ ਲੰਬੇ ਸਮੇਂ ਤੋਂ Tarn Taran ਦਾ ਕੋਈ ਵਿਕਾਸ ਨਹੀਂ ਹੋਇਆ ਸਰ।
ਇਹ ਗ੍ਰਾਂਟ ਤਾਂ ਆਈ ਆ, ਪ੍ਰਧਾਨ ਸਾਹਿਬ ਖਲੋਤੇ ਆ, ਵਾਈਸ ਪ੍ਰਧਾਨ ਖਲੋਤੇ, ਗ੍ਰਾਂਟ ਤਾਂ ਲੱਗੀ ਰਹੀ ਆ।
ਗ੍ਰਾਂਟ ਆਈ ਦਾ ਹੀ ਪਤਾ ਲੱਗਦਾ, ਬਾਅਦ ਚ ਗਈ ਦਾ ਤੇ ਪਤਾ ਹੀ ਨਹੀਂ ਲੱਗਦਾ ਕਿੱਧਰ ਗਈ।
ਨਹੀਂ, ਲੱਗ ਰਹੀ ਹੈ ਗ੍ਰਾਂਟ, ਕਿਉਂ
ਹਾਂਜੀ,
3 ਕਰੋੜ ਰੁਪਈਆ ਲੱਗਾ ਵਾ, ਸ਼ਹਿਰ ਦਾ
ਗ੍ਰਾਂਟ ਲੱਗ ਰਹੀ ਹੈ।
ਸ਼ਹਿਰ ਦੇ ਤੇ ਚੱਪੇ ਚੱਪੇ ਤੇ ਟੋਏ ਪਏ ਆ, ਸਾਰਾ ਮੇਨ ਸੜਕ ਤੇ ਗੋਡੇ ਗੋਡੇ ਟੋਏ ਆ।
ਮਹਾਂਦਰਾ ਹੀ ਬਦਲਿਆ ਗਿਆ, ਸ਼ਹਿਰ ਦਾ ਮਹਾਂਦਰਾ ਹੀ ਬਦਲਿਆ ਗਿਆ 3 ਕਰੋੜ ਰੁਪਈਆ।
ਇਹਦੇ ਵੱਲ ਬੜੇ ਚਿਰ ਦੀ ਡਿਮਾਂਡ ਹੈਗੀ ਆ ਸ਼ਹਿਰ ਵਾਸੀਆਂ ਦੀ, ਕੋਈ ਧਿਆਨ ਹੀ ਨਹੀਂ ਕਰ ਰਿਹਾ
ਇਹ ਜਿਹੜੀ ਸੜਕ ਆ।
ਮੈਂ ਬੇਨਤੀ ਕਰਦਾ ਬਈ ਅੱਗੇ ਅਸੀਂ ਚਾਰ ਕਸਬਿਆਂ 'ਚ ਸਾਡਾ ਚੋਹਲਾ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਤੇ ਬਾਬਾ ਬਕਾਲਾ ਸਾਹਿਬ, ਉੱਥੇ ਸਾਰੇ ਚਾਰਾਂ ਕਸਬੇ ਪ੍ਰੋਜੈਕਟ ਚੱਲ ਰਹੇ ਆ।
ਇੱਧਰ।
ਜਿਹੜਾ Tarn Taran ਦਾ ਪ੍ਰੋਜੈਕਟ ਆ, ਇਹ ਵੀ ਬਾਦਲ ਸਾਹਿਬ ਨੇ ਆਖਿਆ ਐਮਐਲਏ ਸਾਹਿਬ ਨੂੰ ਵੀ ਇਹਦੀ ਵੀ ਤਿਆਰੀ ਕਰੀਏ ਤਾਂ ਜੋ ਜਿਹੜਾ ਸੈਂਟਰ ਰੋਡ ਆ, ਕਿਉਂਕਿ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਸੈਂਟਰ ਰੋਡ, ਇਹ ਇਹਨਾਂ ਪੈਸਿਆਂ 'ਚ ਨਹੀਂ ਹੋ ਸਕਦੀ, ਉਹ ਤਾਂ ਬਹੁਤ ਵੱਡਾ ਬਜਟ ਹੈ। ਉਹਦੇ ਲਈ ਅਸੀਂ ਸਾਰਾ ਇਹਦਾ ਤਿਆਰ ਕਰਵਾ ਰਹੇ ਹਾਂ Tarn Taran ਦਾ, ਉਹਦਾ ਵੀ ਕਰਾਂਗੇ ਪੱਕਾ।
ਠੀਕ, ਇੱਧਰ ਕਰਾ ਲਿਓ ਆ, ਪਰੇ ਕਰਾ ਦਿਓ, ਦੋ ਚਾਰ ਜਿਹੜੇ ਆ ਪਰੇ ਕਰ ਦਿਓ ਇਹਨਾਂ ਨੂੰ।
ਇਹਨੂੰ ਵੱਧ ਤੋਂ ਵੱਧ ਕਵਰਿੰਗ ਕਰ ਦਿਓ, ਕਿਉਂਕਿ ਜਿੰਨੀ ਆਪਾਂ ਕਵਰੇਜ ਕਰਾਂਗੇ ਨਾ, ਉਨਾ ਹੀ ਇਹਦੀ ਐਡ ਹੋਊਗੀ ਤੇ ਉਨਾ ਹੀ ਪ੍ਰਭ ਇਧਰ ਆ ਜਾ।
ਐਤਵਾਰ।